ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਉਣੇ ਜੀ ਬ੍ਰੈਡ ਪਕੌੜਾ, ਤੇ ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾਇਓ ਤੇ ਤੁਸੀਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਦੇ ਰਿਹਾ ਕਰੋ ਨਵੀਆਂ ਨਵੀਆਂ ਵੀਡੀਓ ਵੇਖਣ ਨੂੰ। ਤੇ ਅੱਜ ਫਿਰ ਆਪਾਂ ਆਹ ਹੈ ਜੀ ਲਾਲ ਮਿਰਚਾਂ, ਅੱਧਾ ਕੁ ਚਮਚਾ ਇਹ ਮੈਂ ਪਾ ਲੂੰਗੀ। ਆਹ ਹੈਗਾ ਵਿੱਚ ਜੀ ਜੀਰਾ, ਜੀਰੇ ਨੂੰ ਮੈਂ ਇੱਦਾਂ ਦਰੜ ਫਰੜਾ ਜਿਹਾ ਕਰਕੇ ਪਾਉਂਦੀ ਹਾਂ। ਤਾਂ ਆਹ ਹੈਗਾ ਇਹ ਨੂਣ ਇੱਕ ਚਮਚਾ, ਇਹ ਤਾਂ ਤੁਸੀਂ ਸਵਾਦ ਅਨੁਸਾਰ ਪਾਉਣਾ, ਜੇ ਵੱਧ ਘੱਟ ਪਾਉਣਾ ਹੋਰ ਪਾ ਸਕਦੇ। ਆਪਾਂ ਹਲਦੀ ਇਹ 'ਚ ਥੋੜ੍ਹੀ ਜਿਹੀ ਪਾਵਾਂਗੇ, ਬਾਹਲੀ ਨਹੀਂ ਪਾਉਂਦੇਗੇ। ਤਾਂ ਆਹ ਹੈਗਾ ਮੇਰੇ ਕੋਲ ਧਨੀਆ ਜੀ, ਦਰੜ ਫਰੜਾ ਜਿਹਾ ਕਰਿਆ ਧਨੀਆ। ਇਹ ਆਪਾਂ ਸਾਰੀਆਂ ਚੀਜ਼ਾਂ ਨੂੰ ਇੱਦਾਂ ਮਿਕਸ ਕਰ ਲੈਂਦੇ ਹਾਂ। ਆਲੂਆਂ ਦਾ ਡੋ ਰੈਡੀ ਹੈ। ਤੇ ਹੁਣ ਆਪਾਂ ਕੀ ਕਰਦੇ ਹਾਂ, ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਅਗਲਾ ਪ੍ਰੋਸੈਸ। ਮੈਂ ਹੱਥ ਮਾੜੇ ਧੋ ਲਾਂ। ਹੁਣ ਆਪਾਂ ਦੇਖੋ ਜੀ ਇੱਦਾਂ ਕਰਦੇ ਹਾਂ, ਇੱਕ ਬ੍ਰੈਡ ਨੂੰ ਲਾਵਾਂਗੇ ਜੀ ਆਪਾਂ ਆਲੂਆਂ ਦਾ ਡੋ ਬ੍ਰੈਡ ਪਕੌੜੇ ਨੂੰ। ਇੱਦਾਂ ਲਾ ਕੇ ਰੱਖ ਲੈਂਦੇ ਇੱਕ ਇੱਕ ਨੂੰ। ਥੋੜ੍ਹਾ ਮੇਰਾ ਹੱਥਾਂ ਥੋੜ੍ਹਾ ਇਹ ਵਿੱਚ ਇੱਕ ਨੂੰ ਆਪਾਂ ਲਾਉਣੇ ਜੀ ਚਟਣੀ ਹਰੀ, ਪੂਤਨੇ ਵਾਲੀ ਚਟਨੀ, ਪੁਦੀਨੇ ਦੀ, ਪੁਦੀਨੇ ਦੀ ਵੀ ਕਹਿ ਦਿੰਦੇ ਆ, ਪੂਤਨੇ ਦੀ ਵੀ ਕਹਿ ਦਿੰਦੇ ਹੈ, ਤਾਂ ਗੱਲ ਚੀਜ਼ ਤਾਂ ਇੱਕ ਹੀ ਹੈ ਸਹੀ ਮਾਇਨੇ ਤਾਂ, ਪਰ ਕਹਿਣ ਕਹਿਣ ਦੇ ਤਰੀਕੇ ਅੱਡੋ ਅੱਡੀ, ਇਹਦਾ ਟੇਸਟ ਜਾਂ ਕੁਛ ਵੱਖਰਾ ਹੀ ਆਊਗਾ ਫਿਰ। ਆਹ ਦੇਖੋ, ਇੱਦਾਂ ਆਪਾਂ ਐਂ ਕਰਕੇ ਰੱਖ ਲਾਂਗੇ। ਇਹ ਦੇਖ, ਆਪਾਂ ਇਹਦੇ ਨਾਲ ਲਾ ਲੈਂਦੇ ਹਾਂ ਨਾਈਫ ਨਾਲ, ਨਾਈਫ ਨਾਲ ਬਾਹਲਾ ਸੋਹਣਾ ਲੱਗਦਾ ਇਹ। ਆਹ ਦੇਖ, ਇੱਕੋ ਜਿਹਾ ਹੋ ਜਾਂਦਾ ਨਾਈਫ ਨਾਲ। ਇੱਕ ਆਪਾਂ ਬਣਾ ਕੇ ਦਿਖਾਵਾਂਗੇ ਜੀ ਤੁਹਾਨੂੰ ਕੁਵਾਰ ਦੀ ਸਬਜ਼ੀ, ਉਹ ਵੀ ਤੁਸੀਂ ਦੇਖਦੇ ਰਹਿਣਾ ਆਪਣੇ ਚੈਨਲ ਨੂੰ। ਉਹ ਬਹੁਤ ਚੀਜ਼ਾਂ ਲਈ ਲਾਹੇਵੰਦ ਆ ਕਿ ਗੋਡੇ ਗਿੱਟੇ ਦੁਖਦਿਆਂ ਲਈ, ਪਰ ਤੁਸੀਂ ਖਾ ਨਹੀਂ ਸਕਦੇ ਹੈਗੇ ਨਾ ਨਿੱਤ। ਜੇ 5-10 ਦਿਨ ਲਗਾਤਾਰ ਖਾਓ ਤਾਂ ਤੁਹਾਡੀ ਜਿਹੜੀ ਢੂਈ ਢਾਈ ਆ ਉਹ ਸਾਰੀ ਬੈਕ ਦੀ ਪ੍ਰੋਬਲਮ, ਲੱਤਾਂ ਗੋਡਿਆਂ ਦੀ, ਜਿਵੇਂ ਉਹ ਬਹੁਤ ਚੰਗੀ ਚੀਜ਼ ਆ, ਪਰ ਅਸੀਂ ਕਈ ਵਾਰ ਖਾਣ ਲੱਗੇ ਜੀ ਲਾਲ ਚਟਨੀ। ਇਹ ਚਟਨੀ ਸਾਡੀ ਆਪਦੀ ਹੋਈ ਆ। ਅੱਜ ਚਟਨੀ ਦਾ ਵੀ ਹਾਲਾਤ ਖਰਾਬ ਹੀ ਲੱਗਦਾ। ਫਿਰ ਹੁਣ ਆਪਾਂ ਕਰਾਂਗੇ ਘੋਲ ਤਿਆਰ, ਫਿਰ ਆਪਾਂ ਉਹ ਸਾਰਾ ਦਿਖਾ ਦਾਂਗੇ ਤੁਹਾਨੂੰ।
ਹੁਣ ਦੇਖੋ ਆਪਣੇ ਬ੍ਰੈਡ ਰੈਡੀ ਹੈ, ਦੇਖੋ ਸਾਰੇ ਬਣਾ ਕੇ। ਤੇ ਹੁਣ ਆਪਾਂ ਬਣਾਉਣੇ ਆ ਜੀ ਘੋਲ ਇਹਦਾ ਤਿਆਰ ਕਰਦੇ। ਫਿਰ ਬਣਾਉਣ ਲੱਗੇ ਜੀ ਵੇਸਣ। ਵੇਸਣ ਫੇਰ ਆਪਾਂ ਦੋ ਕੌਲੀਆਂ ਹੀ ਲਵਾਂਗੇ ਇਹਦੇ ਨਾਲ, ਜੇ ਵਾਧਾ ਘਾਟਾ ਹੋਇਆ ਫੇਰ ਲੈ ਲਾਂਗੇ। ਆਪਾਂ ਇਹਦੇ ਵਿੱਚ ਪਾਉਣੇ ਜੀ ਦਹੀਂ, ਥੋੜਾ ਜਿਹਾ ਇੰਨਾ ਕੁ ਪਾਉਂਦੇ ਆ, ਬਾਹਲਾ ਨਹੀਂ ਪਾਉਂਦੇਗੇ। ਤਾਂ ਵਿੱਚ ਪਾਉਂਦੇ ਆਪਾਂ ਥੋੜਾ ਇੱਕ ਕੁ ਚਮਚਾ ਨੂਨ, ਹਲਦੀ। ਇਹ 'ਚ ਇਹ ਜਿਹੀਆਂ ਚੀਜ਼ਾਂ ਪਾਉਣੀਆਂ। ਤਾਂ ਉਹ 'ਚ ਮੈਂ ਪਾਤਾ ਸੀਗਾ ਅੰਬਚੂਰ, ਉਹ ਮੈਂ ਤੁਹਾਨੂੰ ਦਿਖਾਉਣ ਨੂੰ ਭੁੱਲ ਗਈ। ਬਾਅਦ 'ਚ ਵੀਡੀਓ ਵਾਲਾ ਬੰਦਾ ਉੱਧਰ ਉੱਧਰ ਗਿਆ ਵਾ ਸੀਗਾ, ਤਾਂ ਉਦੋਂ ਪਾਇਆ ਸੀਗਾ। ਆਹ ਦੇਖੋ, ਹੁਣ ਆਪਾਂ ਇਹਦੇ ਨਾਲ ਘੋਲ ਲੈਂਦੇ, ਥੋੜਾ ਥੋੜਾ ਪਾਣੀ ਪਾ ਕੇ ਘੋਲਦੇ ਹਾਂ। ਅੱਗੇ ਆਪਣਾ ਘੋਲ ਬਹੁਤ ਵਧੀਆ ਬਣਦਾ ਏ, ਤੇ ਹੁਣ ਆਪਾਂ ਤੁਹਾਨੂੰ ਇਹਦੇ ਤਰੀਕੇ ਨਾਲ ਬਣਾਉਣਾ ਵੱਧ ਵਧੀਆ ਬਣ ਜਾਂਦਾ। ਆਹ ਦੇਖੋ ਜੀ, ਘੋਲ ਆਪਣਾ ਹੁਣ ਰੈਡੀ ਹੈ। ਇਹ ਦੇਖੋ, ਥੱਲੇ ਲੱਗਦਾ ਨਾ ਜਿਹੜਾ ਇਦਾਂ ਲਖੀਤਰ ਜਿਹੀ ਵੱਜਦੀ ਹੈ, ਤਾਂ ਮਤਲਬ ਰੈਡੀ ਹੈ। ਹੁਣ ਆਪਾਂ ਬਣਾਉਣੇ ਆ ਤੇ ਤੁਹਾਨੂੰ ਦਿਖਾਉਣੇ ਆ ਫਿਰ। ਆਪਾਂ ਟਰਾਈ ਕਰਦੇ ਹਾਂ ਜੀ ਦੋ ਤਿੰਨ ਤਰੀਕੇ ਨਾਲ। ਇਹ ਨਹੀਂ ਹੁਣ ਆਪਾਂ ਕਹਿ ਸਕਦੇ ਆਪਾਂ ਕਿਹੜੇ ਤਰੀਕੇ ਨਾਲ ਕਰਾਂਗੇ ਟਰਾਈ, ਪਰ ਆਪਾਂ ਟਰਾਈ ਕਰਾਂਗੇ। ਦੇਖੋ, ਆਹ ਦੇਖੋ ਇੱਦਾਂ। ਆਹ ਦੇਖੋ ਜੀ, ਹੁਣ ਆਹ ਦੇਖੋ ਜੀ। ਆਪਾਂ ਪਹਿਲਾਂ ਕੱਚੇ ਕਰ ਕਰਕੇ ਰੱਖਾਂਗੇ ਤੇ ਫੇਰ ਪੱਕੇ ਕਰਾਂਗੇ ਇਹਨਾਂ ਨੂੰ। ਦਹੀਂ 2 ਮਿੰਟਾਂ 'ਚ ਬਣ ਜਾਂਦੇ ਆ ਜਲਦੀ ਜਲਦੀ। ਜੇ ਪ੍ਰਾਹੁਣੇ ਨੇ ਆਉਣਾ, ਇਹ ਸਾਰਾ ਸਮਾਨ ਰੈਡੀ ਕਰਕੇ ਰੱਖ ਲਵੇ ਤਾਂ ਪ੍ਰਾਹੁਣੇ ਦੇ ਆਉਂਦਿਆਂ ਨੂੰ ਫਟਾਫਟ ਇਹ ਦੇ ਦੇਵੇ। ਅਸੀਂ ਪਰ ਰੈਡੀ ਕਰਨ ਨੂੰ ਇੱਕ ਦਿਨ ਰਹਿ ਗਏ ਤੇ ਫਿਰ ਸਾਡਾ ਅਸੀਂ ਦੇ ਨਹੀਂ ਸਕੇ ਪ੍ਰਾਹੁਣੇ ਨੂੰ ਇਹ ਚੀਜ਼। ਆਹ ਦੇਖੋ, ਹੱਥ ਨੂੰ ਲੱਗ ਜਾਂਦਾ ਥੋੜਾ ਜਿਹਾ। ਆਹ ਦੇਖੋ ਜੀ, ਹੁਣ ਆਪਾਂ ਬਣਨ ਨੂੰ ਇਹਨਾਂ ਨੂੰ ਜ਼ਿਆਦਾ ਛੇਤੀ ਹੁੰਦੀ ਹੈ, ਬਹੁਤ ਜਲਦੀ ਬਣਦੇ ਆ ਇਹ। ਬ੍ਰੈਡ ਪਕੌੜਾ, ਬ੍ਰੈਡ ਪਕੌੜਾ ਆਲੂ ਵਾਲਾ, ਆਲੂ ਪਾ ਕੇ। ਇਹਨੂੰ ਪਕੌੜਾ ਹੁੰਦਾ ਜਿਹੜੇ ਵਿੱਚ ਆਪਾਂ ਆਲੂ ਪੈਕ ਕਰਕੇ। ਜਿਹੜੇ ਦੂਜੇ ਹੁੰਦੇ ਉਹਨਾਂ ਨੂੰ ਨਹੀਂ ਆਪਾਂ ਬ੍ਰੈਡ ਪਕੌੜਾ ਕਹਿੰਦੇ। ਹੁਣ ਆਪਾਂ ਇੱਕ ਸਾਦਾ ਹੀ ਬਣਾ ਕੇ ਦੇਖਦੇ ਹਾਂ। ਟਰਾਈ ਆਪਾਂ ਸਾਰੇ ਤਰੀਕਾਂ ਦਾ ਕਰਾਂਗੇ ਅੱਜ। ਜਿਵੇਂ ਵੀ ਟਰਾਈ ਕਰੀ ਤੁਹਾਨੂੰ ਉਹ ਵੀ ਦਿਖਾਉਂਦੇ ਹੀ ਰਵਾਂਗੇ, ਐ ਨਹੀਂ ਵੀ ਪੁੱਠਾ ਸਿੱਧਾ ਹੋ ਗਿਆ, ਉਹ ਵੀ ਵਿੱਚ ਹੀ ਆ ਜੂ ਸਾਹਮਣੇ ਤੁਹਾਡੇ।
ਆਹ ਦੇਖੋ, ਇਹ ਨੀ ਕੰਮ ਸਹੀ ਹੋਇਆ ਕਰਨਾ। ਇਹ ਆਪਾਂ ਛੋਟਾ ਲਿਆ ਜਾਣ ਕੇ ਕਿ ਜੇ ਇਹਨੂੰ ਛੋਟੇ ਨੂੰ ਨਹੀਂ ਲੈਂਦੇ ਗੇ, ਆਪਾਂ ਵੱਡਾ ਲੈਂਦੇ ਆ, ਤਾਂ ਫਿਰ ਜ਼ਿਆਦਾ ਤੇਲ ਵੇਸਟ ਹੋ ਜਾਂਦਾ ਏ। ਇਸ ਲਈ ਆਪਾਂ ਕੜਾਹੀ ਛੋਟੀ ਲਈ ਆ। ਹੁਣ ਆਪਣੇ ਪਕੌੜੇ ਬਣ ਗਏ ਜੀ, ਆਪਾਂ ਦੂਸਰੀ ਵਾਰ ਇੱਕ ਵਾਰੀ ਹੋਰ ਫਰਾਈ ਕਰਾਂਗੇ। ਤਾਂ ਇਹ ਆਪਣੇ ਕੇਰਾਂ ਹੋ ਗਿਆ ਇੱਕ ਵਾਰੀ ਫਰਾਈ। ਤਾਂ ਤਕਰੀਬਨ ਦੇਖੋ ਤੁਸੀਂ ਇੱਕ ਦੋ ਬ੍ਰੈਡ ਲਓ ਤੇ ਟੋਕਰੀ ਭਰ ਲਓ ਬ੍ਰੈਡਾਂ ਦੀ। ਦੇਖੋ ਹੁਣ ਆਪਾਂ ਇਹਨੂੰ ਕੱਟ ਕੱਟ ਕੇ ਬਣਾਵਾਂਗੇ। ਦੇਖੋ, ਟੋਕਰੀ ਭਰ ਕੇ ਬਣਾ ਲਈ ਪਕੌੜਿਆਂ ਦੀ ਆਪਾਂ। ਤੇ ਦੇਖੋ, ਰੱਜ ਰੱਜ ਕੇ ਖਾਓ ਸਾਰੇ ਜਾਣੇ। ਨਾ ਇਹ ਬਣਨੇ ਸੌਖੇ, ਨਾ ਇਹ ਵਧੀਆ ਸੌਖਾ, ਤਰੀਕਾ ਸੌਖਾ, ਨਾ ਇਹ ਸਾਰੇ ਜਾਣੇ ਰੱਜ ਜਾਂਦੇ। ਦੋ ਡੇਢ ਬ੍ਰੈਡ ਲੱਗਣੀ ਆ ਤੇ ਟੋਕਰੀ ਭਰ ਗਈ ਆ ਪੂਰੀ। ਤਾਂ ਤੁਸੀਂ ਵੀ ਆਪਣੇ ਤਰੀਕੇ ਨਾਲ ਬਣਾਉਂਦੇ ਰਹੋ ਤੇ ਆਪਾਂ ਹੁਣ ਤੁਹਾਨੂੰ ਫੇਰ ਫੇਰ ਦਿਖਾਵਾਂਗੇ ਕਿ ਪੂਰੀ ਵੀਡੀਓ ਦਿਖਾਉਣੇ ਦਾ ਵੀਡੀਓ ਬਹੁਤ ਵੱਡੀ ਹੋ ਜਾਂਦੀ ਆ, ਤਾਂ ਸੌਰੀ ਜੀ, ਤੁਸੀਂ ਸਾਨੂੰ ਮਾਫ ਕਰਿਓ ਤੇ ਕਿ ਪੂਰੀ ਵੀਡੀਓ ਨਹੀਂ ਦਿਖਾ ਸਕਦੇ। ਆਹ ਦੇਖੋ ਜੀ, ਬ੍ਰੈਡ ਪਕੌੜਾ ਆਪਣਾ ਰੈਡੀ ਹੈ। ਇਹ ਥੋੜਾ ਜਿਹਾ ਜਲਦੀ ਦੇ ਪਣੇ ਚ ਇਦਾਂ ਹੋ ਗਿਆ। ਦੇਖੋ ਕਿੰਨਾ ਸੋਹਣਾ ਬਣਿਆ। ਤਾਂ ਆਹ ਦੇਖੋ ਜੀ, ਇਹ ਮੈਂ ਜੀ ਵਿੱਚ ਸੌਸ ਨਹੀਂ ਲਾਇਆ ਹੈਗਾ, ਇਹ ਮੇਰੇ ਪਲੇਨ ਆ, ਮੇਰਾ ਖਿਆਲ ਆ, ਤੇ ਗਾਂਹ ਪਤਾ ਲੱਗ ਜੂਗਾ। ਦੇਖੋ ਜੀ, ਕਿੰਨੇ ਸੋਹਣੇ ਬਣੇ ਆ। ਤੇ ਆਹ ਦੇਖੋ। ਆਹ ਦੇਖੋ ਜੀ, ਆਹ ਦੇਖੋ ਜੀ, ਤੁਸੀਂ ਥਾਲ ਭਰ ਭਰ ਕੇ ਖਾਓ। ਆਹ ਦੇਖੋ ਜੀ, ਆਪਾਂ ਬਣਾ ਲਏ ਬ੍ਰੈਡ ਪਕੌੜੇ। ਆ ਜਾਓ, ਆ ਜਾਓ, ਲੁੱਟ ਲਓ ਮੇਲਾ। ਓਕੇ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਾਂ ਮਿਲਦੇ ਨੈਕਸਟ ਵੀਡੀਓ ਦੇ ਨਾਲ। ਆਪਣਾ ਬ੍ਰੈਡ ਪਕੌੜਾ ਰੈਡੀ ਹੈ ਤੇ ਤੁਸੀਂ ਵੀ ਸਾਡੇ ਤਰੀਕੇ ਨਾਲ ਬਣਾਉਣਾ, ਲਾਈਕ ਕਮੈਂਟ ਕਰਨਾ ਨਹੀਂ ਭੁੱਲਣਾਗਾ। ਤਾਂ ਬੈਲ ਬਟਨ ਨੂੰ ਨੱਪ ਨੱਪ ਕੇ ਤੁਸੀਂ ਜਮਾਂ ਕਾਲਾ ਕਰ ਦਿਓ, ਚੇਤਾ ਨਾ ਭੁਲਾਉਣਾ। ਤਾਂ ਓਕੇ ਜੀ, ਮਿਲਦੇ ਨੈਕਸਟ ਵੀਡੀਓ ਦੇ ਨਾਲ। ਸਤਿ।